ਪੰਜਾਬੀ ਐਕਟਰ Diljit Dosanjh ਤੇ ਹਿਮਾਚਲ ਦੇ ਲੋਕਾਂ ਨੇ ਖੂਬ ਬਰਸਾਇਆ ਪਿਆਰ।
ਉੱਠਿਆ ਖੁਦਾ ਖੁਦਾ ਮੈਨੇ ਲਿਆ ਲਿਆ ਤੇਰਾ ਨਾਮ ਹਜ਼ਾਰਾਂ ਵਾਰੀ।
ਉਥੇ ਹੀ ਕੰਗਨਾ ਰਣੌਤ ਨੂੰ ਵੀ ਕਰ ਦਿੱਤਾ ਇਹਨਾਂ ਯੂਜ਼ਰਸ ਨੇ ਟਰੋਲ।
ਲੱਗਦੀ ਦੁਨੀਆ ਜ਼ਹਿਰ ਕਿਵੇਂ ਲੈ ਜੁ ਹੈ ਪੈ ਗਏ ਕਈਆਂ ਨਾਲ ਵੈਰ। Thank you. ਨੈਣਾ ਦਾ ਕਹਿਣਾ ਨੀ ਅਸੀਂ ਤੇਰਾ ਮੁਖੜਾ ਦੇਖ।
ਸਤਿ ਸ਼੍ਰੀ ਅਕਾਲ, ਮੈਂ ਸੋਨੀਆ। ਅੱਜ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੇ ਫੇਮਸ ਸਿੰਗਰ Diljit Dosanjh ਦੇ ਬਾਰੇ, ਜੋ ਕਿ ਹੁਣ ਸੁਰਖੀਆਂ ਦੇ ਵਿੱਚ ਹੀ ਲਗਾਤਾਰ ਰਹਿ ਰਹੇ ਨੇ, ਕਿਉਂਕਿ ਹਾਲ ਹੀ ਦੇ ਵਿੱਚ ਉਹ ਪ੍ਰੀ ਵੈਡਿੰਗ ਫੰਕਸ਼ਨ ਜੋ ਅੰਬਾਨੀਸ ਦੇ ਵੱਲੋਂ ਕਰਵਾਇਆ ਗਿਆ ਸੀ, ਉਸ ਦੇ ਵਿੱਚ ਪਹੁੰਚੇ ਸੀਗੇ, ਜਿਸ ਦੇ ਵੱਲੋਂ Diljit Dosanjh ਦੇ ਵੱਲੋਂ ਜੋ ਸੀਗਾ ਬਹੁਤ ਹੀ ਜ਼ਬਰਦਸਤ ਪਰਫਾਰਮੈਂਸ ਦਿੱਤੀ ਗਈ ਸੀ। ਹਰ ਇੱਕ ਜੋ ਉੱਥੇ ਪਹੁੰਚਿਆ ਸੀਗਾ, ਉਸ ਦੀ ਜ਼ੁਬਾਨ ਦੇ ਉੱਤੇ Diljit Dosanjh ਦਾ ਨਾਮ ਸੀਗਾ। ਤੇ ਹੁਣ Diljit Dosanjh ਇੱਕ ਵਾਰ ਫਿਰ ਸੁਰਖੀਆਂ ਦੇ ਵਿੱਚ ਆ ਗਏ ਨੇ। ਦਰਅਸਲ Diljit Dosanjh Himachal ਪਹੁੰਚੇ ਸੀਗੇ, ਤਾਂ ਉੱਥੇ Diljit Dosanjh ਉਹਨਾਂ ਲੋਕਾਂ ਦੇ ਨਾਲ ਨਾਟੀ, ਜੋ ਕਿ ਉੱਥੇ ਦਾ ਟ੍ਰੈਡੀਸ਼ਨਲ ਇੱਕ ਡਾਂਸ ਹੈ, ਕਰਦੇ ਹੋਏ ਨਜ਼ਰ ਆ ਰਹੇ ਸੀਗੇ। ਲੋਕਾਂ ਦੇ ਵੱਲੋਂ Diljit Dosanjh ਦਾ ਇਹ ਅੰਦਾਜ਼ ਜੋ ਸੀਗਾ ਕਾਫੀ ਜ਼ਿਆਦਾ ਪਸੰਦ ਕੀਤਾ ਗਿਆ। ਤੇ ਹੁਣ ਇੱਕ ਵਾਰ ਫਿਰ Diljit Dosanjh ਦੇ ਵੱਲੋਂ ਆਪਣੇ ਸੋਸ਼ਲ ਮੀਡੀਆ ਉੱਤੇ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ Diljit ਜੋ ਆ ਬਰਫ਼ ਦੀ ਵਾਦੀਆਂ ਦੇ ਵਿੱਚ ਪੂਰਾ ਇੰਜੋਏ ਕਰਦੇ ਹੋਏ ਨਜ਼ਰ ਆ ਰਹੇ ਆ। ਇੱਕ ਕਹਿ ਸਕਦੇ ਵੀ ਵਲੌਗ ਹੀ ਸ਼ੇਅਰ ਕੀਤਾ ਗਿਆ ਸੀ, ਜਿਸ ਦੇ ਵਿੱਚ Diljit Dosanjh ਜੋ ਆ ਉੱਥੇ ਪਹੁੰਚਦੇ ਆ, ਪੂਰੇ ਟਸ਼ਨ 'ਚ ਪਹੁੰਚਦੇ ਆ ਤੇ ਨਾਲ ਦੀ ਨਾਲ ਉਹਨਾਂ ਦੇ ਵੱਲੋਂ ਜੋ ਆ ਕਿਹਾ ਜਾਂਦਾ ਹੈ ਕਿ ਉੱਥੇ ਬੈਠ ਕੇ ਉਹ ਮੈਗੀ ਬਣਾਉਂਦੇ ਆ। ਮੈਗੀ ਬਣਾਉਂਦੇ ਬਣਾਉਂਦੇ ਆ ਉਹ ਕਾਫੀ ਸਾਰੀਆਂ ਗੱਲਾਂ ਜੋ ਆ ਉੱਥੇ ਫੈਨਸ ਨੂੰ ਦੱਸ ਰਹੇ ਆ। ਇਹ ਮਜ਼ੇਦਾਰ ਵੀਡੀਓ ਜੋ ਆ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ। ਉਹਦੇ ਲੋਕਾਂ ਦੇ ਵੱਲੋਂ ਕੰਗਨਾ ਦੀ ਵੀ ਕਲਾਸ ਲਗਾ ਦਿੱਤੀ ਗਈ ਹੈ। ਇਸ ਤੋਂ ਪਹਿਲਾਂ ਦੱਸ ਦਈਏ ਕਮੈਂਟਸ ਦੇ ਵਿੱਚ ਲੋਕ ਕੀ ਕਹਿ ਰਹੇ ਨੇ, ਤਾਂ ਲੋਕ ਕਹਿ ਰਹੇ ਨੇ ਕਿ Kangana might be crying in corner। ਇੱਕ ਨੇ ਕਿਹਾ ਵੀ ਪੈਸੇ ਪੂਸੇ ਬਾਰੇ ਬਿੱਲੋ ਸੋਚੇ ਦੁਨੀਆ, Diljit ਭਾਜੀ ਪੈਦਾ ਹੋਏ ਆ ਬਸ ਚੋਣ ਵਾਸਤੇ। ਤੇ ਇੱਕ ਦੇ ਵੱਲੋਂ ਲਿਖਿਆ ਜਾਂਦਾ ਹੈ, ਕੰਗਨਾ ਬੀ ਲਾਈਕ ਮੇਰਾ ਪੂਰਾ ਲਾਈਫ ਬਰਬਾਦ ਕਰ ਦਿਆ ਇਸ ਸਰਦਾਰ ਜੀ ਨੇ, ये अब मेरा घर में भी घुस गया। ਤਾਂ ਇੱਕ ਦੇ ਵੱਲੋਂ ਲਿਖਿਆ ਜਾਂਦਾ ਹੈ ਵੀ Kangana must be standing on side somewhere and crying। ਤਾਂ ਉੱਥੇ ਬਹੁਤ ਸਾਰੇ ਕਮੈਂਟਸ ਜੋ ਆ ਕੰਗਨਾ ਨੂੰ ਲੈ ਕੇ ਆ ਰਹੇ ਆ। ਉੱਥੇ Diljit Dosanjh ਦੀ ਜੋ ਤਾਰੀਫ ਹੋ ਰਹੀ ਹੈ ਤੇ ਕੰਗਨਾ ਰਣੌਤ ਇਸ ਵਾਰ ਫਿਰ ਜੋ ਆ ਟਰੋਲ ਹੋ ਗਈ ਹੈ। ਤਾਂ ਦੱਸ ਦਈਏ ਕਿ Diljit Dosanjh ਔਰ ਕੰਗਨਾ ਰਣੌਤ ਦੀ ਕੰਟਰੋਵਰਸੀ ਹੋਈ ਸੀ, ਇੱਕ ਕੋਲਡ ਵਾਰ ਜੋ ਸੀਗੀ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਈ ਸੀ, ਜਿਸ ਦੇ ਵਿੱਚ ਲੋਕ ਜੋ ਸੀਗੇ Diljit Dosanjh ਨੂੰ ਸਪੋਰਟ ਕਰਦੇ ਹੋਏ ਨਜ਼ਰ ਆ ਰਹੇ ਸੀਗੇ। ਤੇ ਹੁਣ ਜਦੋਂ Diljit Dosanjh Himachal ਪਹੁੰਚਦੇ ਆ ਤੇ ਉੱਥੋਂ ਦੇ ਲੋਕਾਂ ਦੇ ਵੱਲੋਂ ਵੀ Diljit Dosanjh ਨੂੰ ਸਿਰ ਮੱਥੇ ਰੱਖਿਆ ਜਾਂਦਾ, ਉਹਨਾਂ ਨੂੰ ਕਾਫੀ ਜ਼ਿਆਦਾ ਪਿਆਰ ਦਿੱਤਾ ਗਿਆ।